ਪੰਜੋਲੀ ਬੈਠੇ ਨੇ ਜੀ, ਉਹਨਾਂ ਨੇ ਗੱਲ ਕਹੀ ਸੀ, ਅਸੀਂ ਪੰਜ ਬੰਦੇ ਗਏ ਸੀ ਮਨਮੋਹਨ ਸਿੰਘ ਕੋਲ ਕਿ ਬੰਦੀ ਸਿੰਘ ਛੱਡ ਦਿਓ। ਉਹਨਾਂ ਚਾਰ ਬੰਦੇ ਅਜੇ ਹੈਗੇ, ਜਿਹਦੇ ਵਿੱਚ ਰਜਿੰਦਰ ਮਹਿਤਾ ਹੈ, ਸੁਖਦੇਵ ਸਿੰਘ ਭੌਰ ਨੇ ਤੇ ਗੁਰਮੀਤ ਖਰੜਾ ਹੈ ਤੇ ਮੱਕੜ ਸਾਹਿਬ ਚਲੇ ਗਏ। ਤੇ ਮਨਮੋਹਨ ਸਿੰਘ ਕਹਿੰਦਾ ਵੀ ਉਹ ਤਾਂ ਪਿਓ ਪੁੱਤ ਕਹਿ ਗਏ ਨੇ ਵੀ ਇਹ ਨਹੀਂ ਛੱਡਣੇ ਹੈਗੇ।
ਪਿਓ ਪੁੱਤ ਕੌਣ ਜੀ?
ਸੁਖਬੀਰ ਬਾਦਲ ਤੇ ਬੜਾ ਬਾਦਲ ਸਾਹਿਬ।
ਜੀ।
ਉਹ ਕਹਿੰਦੇ ਨਹੀਂ ਛੱਡਣੇ ਹੈਗੇ। ਤੇ ਇਹ ਤਾਂ ਡਰਾਮੇ ਕਰਦੇ ਰਹੇ ਨੇ, ਮਸਲੇ ਖੜ੍ਹੇ ਕਰਦੇ ਰਹੇ ਨੇ। ਇਹ ਮਸਲੇ ਹੱਲ ਹੋ ਗਏ ਤਾਂ ਸਾਡੇ ਕੋਲ ਮਸਲਾ ਰਹਿਣਾ ਨਹੀਂ ਕੋਈ, ਮਗਰ ਸਵਾਲ ਹੀ ਰਹਿਣਾ ਕੋਈ ਮਗਰ। ਇਸ ਕਰਕੇ ਇਹਨਾਂ ਨੇ ਮਸਲੇ ਉਲਝਾ ਕੇ ਰੱਖੇ ਨੇ। ਆਪਣੀ ਬਸ ਸਿਆਸਤ ਖੇਡੀ ਹੈ, ਹੋਰ ਇਹਨਾਂ ਆਪਣੇ ਬਸ ਉਹਦੇ ਚੋਰੀ ਹੀ ਭਰੀਆਂ ਨੇ।
ਜਥੇਦਾਰ ਜੀ, ਬਿਲਕੁਲ ਸਹੀ ਗੱਲ ਹੈ, ਜਿਵੇਂ ਇਹਨਾਂ ਦੀ ਭਾਜਪਾ ਦੇ ਨਾਲ ਕੇਂਦਰ ਦੇ ਵਿੱਚ ਵੀ ਵਧੀਆ ਇਹਨਾਂ ਦੀ ਸਾਂਝ ਰਹੀ ਹੈ ਜੀ।
ਸਾਂਝ ਰਹੀ ਹੈ, ਪੂਰੀ ਤਰ੍ਹਾਂ ਸਾਂਝ ਰਹੀ ਹੈ, ਕੋਈ ਨਾ ਮਸਲਾ ਨਹੀਂ ਕਰਿਆ।
ਬਹੁਤ ਵੱਡੇ ਵੱਡੇ ਮੁੱਦੇ ਇਹਨਾਂ ਵੱਲੋਂ ਹੱਲ ਕੀਤੇ ਜਾ ਸਕਦੇ।
ਬਾਦਲ ਨਾਲ ਰਹੇ ਨੇ ਤੇ ਇਹਨਾਂ ਨਾਲ ਰਹੇ ਨੇ, ਮੋਦੀ ਸਾਹਿਬ ਨਾਲ ਰਹੇ ਨੇ, ਇਹਨਾਂ ਕੋਈ ਮਸਲਾ ਨਹੀਂ ਕਰਾਇਆ ਹੈਗਾ। ਇਹ ਬਹੁਤ ਬੜੀ ਇਹਨਾਂ ਦੀ ਮਾੜੀ ਸੋਚ ਹੈ।
ਜਥੇਦਾਰ ਜੀ, ਸੌਰੀ, ਮੈਂ ਤੁਹਾਡੀ ਗੱਲ ਕੱਟ ਰਿਹਾ ਜੀ, ਲੇਕਿਨ ਬਾਦਲ ਸਾਹਿਬ ਵੱਲੋਂ ਅਕਸਰ ਕਿਹਾ ਗਿਆ ਵੀ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਜੀ ਅਸੀਂ ਇਹਨਾਂ ਮੁੱਦਿਆਂ ਦੇ ਉੱਪਰ।
ਨਹੀਂ ਕੋਈ ਕੋਸ਼ਿਸ਼ ਕੀਤੀ ਇਹਨਾਂ ਨੇ, ਸਭ ਡਰਾਮੇ ਕਰਦੇ ਰਹੇ ਨੇ। ਆਪਣੀ ਬਸ ਹਰਸਿਮਰਤ ਕੌਰ ਨੂੰ ਪ੍ਰਧਾਨ ਬਣਾਤਾ, ਮੰਤਰੀ ਬਣਾਤਾ, ਉਹਦੇ ਬਾਅਦ 3 ਦਿਨ ਉੱਥੇ ਬੈਠੇ ਰਿਹਾ ਬਾਦਲ ਸਾਹਿਬ। ਤੇ ਜਿਨ੍ਹਾਂ ਦੇ ਡਿਊਟੀ ਬਣਦੀ ਸੀ, ਜਿਨ੍ਹਾਂ ਹੱਕ ਬਣਦਾ ਸੀ, ਸੇਫ ਸਿਟੀ ਢੀਂਡਸਾ ਬਣਦਾ ਸੀਗਾ, ਚੰਦੂਮਾਜਰਾ ਸਾਹਿਬ ਬਣਦਾ ਸੀਗਾ, ਉਹਨਾਂ ਨੂੰ ਨਹੀਂ ਬਣਦਾ ਇਹਨੇ। ਤੇ ਆਪਣੇ ਬਸ ਹਰਸਿਮਰਤ ਕੌਰ ਨੂੰ ਬਣਾ ਕੇ ਤੇ ਆਪਣਾ ਮੁੜਿਆ।
ਪ੍ਰਧਾਨ ਜੀ, ਪਾਣੀਆਂ ਦੇ ਮੁੱਦੇ ਕਾਰਨ ਅਗਰ ਨੁਕਸਾਨ ਹੋਇਆ ਪੰਜਾਬ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨਾ ਨੁਕਸਾਨ ਤੁਸੀਂ ਸਮਝਦੇ ਹੋ ਪਾਣੀਆਂ ਦੇ ਮੁੱਦੇ ਕਰਕੇ ਅੱਜ ਪੰਜਾਬ ਦਾ ਹੋਇਆ ਹੈ?
ਪਾਣੀ ਦਾ ਮੁੱਦੇ ਤੇ ਬਹੁਤ ਨੁਕਸਾਨ ਹੈ ਪੰਜਾਬ ਦਾ, ਜਿਹੜਾ ਕਿ ਘਾਟਾ ਪੂਰਾ ਹੀ ਨਹੀਂ ਹੋ ਸਕਦਾ। ਪਾਣੀ ਪੰਜਾਬ ਕੋਲ ਹੈ ਕੋਈ ਨਹੀਂ। ਤੇ ਨਾਲ ਇਹਨਾਂ ਨੇ ਕੋਈ ਮਸਲਾ ਹੱਲ ਨਹੀਂ ਕਰਾਇਆ ਇਹਨਾਂ ਨੇ।
ਇੱਕ ਹੋਰ ਵੀ ਤਾਂ ਦੇਖੋ ਨਾ ਪ੍ਰਧਾਨ ਜੀ, ਹੁਣ ਹੜ੍ਹ ਆਏ।